Audio Jungle. Audio Jungle.
ਅਸੀਂ ਮੁਕੇਰੀਆਂ 'ਚ ਆਪਣੇ ਹਲਕੇ ਦੀ ਇੱਕ ਵਰਕਰ ਮੀਟਿੰਗ ਰੱਖੀ ਸੀ ਤੇ ਮੈਂ ਸਮਝਦਾ ਕਿ ਜਿਹੜੀ ਉਹ ਵਰਕਰ ਮੀਟਿੰਗ ਆ, ਉਹ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਲੋਕਾਂ ਨੇ ਅੱਜ ਮੇਰੀ ਉਮੀਦ ਤੋਂ ਕਈ ਗੁਣਾ ਵੱਧ ਸਾਡੀ ਇਸ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਕੇ ਸਾਨੂੰ ਨਵਾਜਿਆ। ਤੇ ਮੈਂ ਧੰਨਵਾਦ ਕਰਦਾ ਆਪਣੇ ਇਲਾਕੇ ਦੀ ਸੰਗਤ ਦਾ, ਆਪਣੇ ਇਲਾਕੇ ਦੀ ਜਨਤਾ ਦਾ, ਜਿਹੜਾ ਮੇਰਾ ਪਰਿਵਾਰ ਆ ਸਾਰਾ, ਕਿ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ, ਕਿਉਂਕਿ ਅਸੀਂ ਇੱਕ ਨਾਅਰਾ, ਨਵੀਂ ਸੋਚ, ਨਵੀਂ ਉਮੀਦ ਲੈ ਕੇ ਲੋਕਾਂ 'ਚ ਗਏ ਆ ਕਿ ਇੱਕ ਨਵੀਂ ਸੋਚ ਨਾਲ ਹਲਕੇ ਦੀ ਜਿਹੜੀ ਅੱਗੋਂ ਅਗਵਾਈ ਜਿਹੜੀ ਅਸੀਂ ਚਾਹੁੰਦੇ ਆ ਭਈ ਕਰਕੇ ਸਰਕਾਰਾਂ ਦੇ ਖਿਲਾਫ, ਜੋ ਸਾਡਾ ਹਲਕਾ ਬਹੁਤ ਵੱਡੇ ਪੱਧਰ ਤੇ ਪਛੜ ਚੁੱਕਾ ਹੈ, ਇੱਕ ਲਵਾਰਸ, ਜਿਹਦੇ ਕੋਲ ਜਾਓ ਕਹਿੰਦੇ ਮੁਕੇਰੀਆਂ ਲਵਾਰਸ ਹੋ ਗਿਆ। ਜੋ ਲਵਾਰਸ ਹੋਇਆ ਹਲਕਾ, ਉਹਦੇ ਖਿਲਾਫ ਅਸੀਂ ਜਿਹੜੀ ਹੁਣ ਇੱਕ ਮੁਹਿੰਮ ਸ਼ੁਰੂ ਕਰਾਂਗੇ, ਲੋਕਾਂ ਦੀ ਆਵਾਜ਼ ਬਣ ਕੇ, ਲੋਕਾਂ ਨੂੰ ਨਾਲ ਲੈ ਕੇ, ਜਿਹੜੇ ਲੋਕਾਂ ਦੀਆਂ ਚਾਹੇ ਉਹ ਟੁੱਟੀਆਂ ਸੜਕਾਂ ਹੈ, ਚਾਹੇ ਨਸ਼ੇ ਦੇ ਮੁੱਦੇ ਤੇ ਗੱਲ ਹੈ, ਚਾਹੇ ਬੇਰੁਜ਼ਗਾਰੀ ਹੈ ਜਾਂ ਹੋਰ ਜਿੰਨੇ ਵੀ ਇਲਾਕੇ ਦੇ ਮਸਲੇ ਆ, ਚਾਹੇ ਕਿਸਾਨੀ ਦੇ ਮਸਲੇ ਆ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਲੋਕਾਂ ਦੀ ਕਚਹਿਰੀ 'ਚ ਜਾ ਕੇ ਇਸ ਸਰਕਾਰ ਦੇ ਖਿਲਾਫ ਝੰਡਾ ਬੁਲੰਦ ਕਰਾਂਗੇ।
ਆਉਣ ਵਾਲੇ ਸਮੇਂ 'ਚ ਕੋਈ ਪਾਰਟੀ ਬਣਾਉਣ ਦਾ ਇਰਾਦਾ ਹੈ ਜਾਂ ਕਿਸੇ ਪਾਰਟੀ 'ਚ ਜਾਓਗੇ?
ਨਹੀਂ, ਇਹ ਵੇਖੋ, ਮੇਰਾ ਬੜਾ ਕਲੀਅਰ ਆ ਵੀ ਮੈਂ ਸਟੇਜ ਤੋਂ ਵੀ ਇਹ ਗੱਲ ਕਹੀ ਆ, ਇਹ ਮੇਰਾ ਪਰਿਵਾਰ ਆ, ਜਿੰਨੀ ਸੰਗਤ ਅੱਜ ਆਈ ਆ, ਇਹ ਸੰਗਤ ਮੈਨੂੰ ਜੋ ਕਹੇਗੀ, ਜੋ ਇਹ ਫੈਸਲਾ ਦੇਣਗੇ, ਮੈਂ ਉਹ ਫੈਸਲਾ ਕਰਾਂਗਾ, ਮੇਰਾ ਆਪਣਾ ਫੈਸਲਾ ਕੋਈ ਨਹੀਂ ਹੋਏਗਾ।
ਗੱਲ ਕਰੀਏ ਅਕਾਲੀ ਦਲ ਬਾਦਲ ਨੂੰ, ਤੁਸੀਂ ਉੱਥੇ ਇਸ ਵੇਲੇ ਮੌਜੂਦ ਹੋ ਉੱਥੇ ਪਾਰਟੀ ਵਿੱਚ?
ਨਹੀਂ, ਮੈਂ ਆਪਣੇ ਅਹੁਦੇ ਸਾਰੇ ਛੱਡਤੇ, ਕਿਉਂਕਿ ਪਾਰਟੀ ਜਿਹੜੀ ਸੀਗੀ ਉਹ ਜਿਹੜੇ ਸਿਧਾਂਤਾਂ ਤੇ ਕੰਮ ਕਰਨਾ ਚਾਹੀਦਾ ਸੀ, ਉਹਨਾਂ ਸਿਧਾਂਤਾਂ ਤੋਂ ਪਿੱਛੇ ਹਟ ਗਈ। ਤੇ ਉਹਨਾਂ ਗੱਲਾਂ ਤੋਂ ਜਦੋਂ ਅਸੀਂ ਲੋਕਾਂ ਦੀ ਕਚਹਿਰੀ 'ਚ ਜਾਂਦੇ ਆ, ਲੋਕ ਸਾਨੂੰ ਕਈ ਤਰ੍ਹਾਂ ਦੇ ਸਵਾਲ ਜਵਾਬ ਦਿੰਦੇ ਨੇ। ਇਸ ਕਰਕੇ ਮੈਂ ਆਪਣੇ ਆਪ ਨੂੰ ਸਾਰੇ ਸਮੁੱਚੇ ਅਹੁਦਿਆਂ ਤੋਂ ਪਿੱਛੇ ਹਟਾ ਕੇ ਇੱਕ ਲੋਕਾਂ ਦੀ ਜਨਤਾ 'ਚ ਇੱਕ ਵਰਕਰ ਤੌਰ ਤੇ ਕੰਮ ਕਰ ਰਿਹਾ।
ਗੱਲ ਹਲਕਾ ਮੁਕੇਰੀਆਂ ਦੀ ਕਰੀਏ ਤਾਂ ਕਿੰਨਾ ਕੁ ਪਿਛੜਿਆ ਮੰਨਦੇ ਹੋ?
ਮੈਂ ਕਹਿੰਦਾ ਜੇ ਪੰਜਾਬ ਤੋਂ ਸਭ ਤੋਂ ਵੱਧ ਪਛੜਿਆ ਹਲਕਾ ਤੇ ਮੁਕੇਰੀਆਂ ਬਣ ਗਿਆ। ਲੰਬਾ ਸਮਾਂ ਜਾ ਕੇ, ਚਲੋ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਭਰਾ ਬੈਠੇ ਹੋ, ਕਿਤੇ ਲੋਕਾਂ ਦੀ ਚਲੋ ਕਚਹਿਰੀ 'ਚ ਚਲੋ, ਲੋਕਾਂ ਪਿੰਡ ਪਿੰਡ ਚੱਲੋ, ਲੋਕ ਤੁਹਾਨੂੰ ਆਪ ਦੱਸਣਗੇ। ਆਹ ਜਿੰਨੀ ਅੱਜ ਜਨਤਾ ਆਈ ਹੈ ਨਾ, ਇਹ ਸਰਕਾਰ ਦੀ ਸਤੀ ਹੋਈ ਆ। ਲੋਕਾਂ ਦੀਆਂ ਸੜਕਾਂ ਨਹੀਂ, ਲੋਕਾਂ ਦੇ ਕੋਈ ਹੋਰ ਮੁੱਦੇ ਤੇ ਜੇ ਗੱਲ ਕਰ ਲਈਏ, ਅੱਜ ਬਹੁਤ ਬੁਰਾ ਹਾਲ ਹੈ। ਜੇ ਪੰਜਾਬ ਤੋਂ ਜੋ ਆਪ ਹਾਜੀਪੁਰ ਦੇ ਲਾਗੇ ਲਾਗੇ ਜੇ ਪਿੰਡਾਂ ਚੱਲ ਜਾਓ, ਉਹਨਾਂ 'ਚ ਜਾ ਕੇ ਇਦਾਂ ਮਹਿਸੂਸ ਹੁੰਦਾ ਖਰੇ ਪੰਜਾਬ ਦਾ ਹਲਕਾ ਹੀ ਹੈ ਨਹੀਂ, ਪਤਾ ਨਹੀਂ ਕਿਹੜੇ ਕਿਹੜੇ ਇਹ ਯੂਪੀ ਬਿਹਾਰ 'ਚ ਵੜ ਗਏ ਜਾ ਕੇ। ਇਹੋ ਜਿਹਾ ਮਾਹੌਲ ਸਾਡੇ ਅੱਜ ਹਲਕੇ ਦਾ ਬਣ ਚੁੱਕਾ।
ਅਗਲੀ ਰਣਨੀਤੀ ਕੀ?
ਰਣਨੀਤੀ ਅਜੇ ਤੱਕ ਵੇਖੋ, ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਆ ਕਿ ਮੈਂ ਆਪਣੀ ਸੋਚ ਲੈ ਕੇ ਚੱਲਿਆ। ਅੱਜ ਤੋਂ ਬਾਅਦ ਲੋਕਾਂ ਦੀ ਲੜਾਈ ਲੜਨੀ ਹੈ। ਜੋ ਲੋਕ ਕਹਿਣਗੇ ਉਹੀ ਮੇਰੀ ਰਣਨੀਤੀ ਹੋਏਗੀ, ਜੋ ਲੋਕਾਂ ਦੀ ਰਣਨੀਤੀ ਹੋਏਗੀ। ਮੈਂ ਆਪਣੇ ਭਰਾਵਾਂ ਤੋਂ ਬਾਹਰ ਇੱਕ ਕਦਮ ਨਹੀਂ ਜਾਂਦਾ।
ਇੱਕ 11 ਤਰੀਕ ਦਾ ਤੁਸੀਂ ਪ੍ਰੋਗਰਾਮ ਲਿਖਿਆ ਹੈ ਜੀ, ਉਹ ਕੀ ਹੈ ਪ੍ਰੋਗਰਾਮ?
ਉਹ ਸੜਕਾਂ ਦੇ ਮੁੱਦੇ ਤੇ ਅਸੀਂ ਐਸਡੀਐਮ ਦਫ਼ਤਰ ਦਾ ਘਿਰਾਓ ਕਰਾਂਗੇ। ਪਹਿਲਾ ਸਾਡਾ ਪ੍ਰੋਗਰਾਮ ਆ ਸੜਕਾਂ ਦੇ ਮੁੱਦੇ ਤੇ, ਕਿਉਂਕਿ ਮੈਂ ਲੋਕਾਂ 'ਚ ਕਿਹਾ, ਲੋਕਾਂ ਦੀ ਕਚਹਿਰੀ ਗਿਆ, ਲੋਕ ਆਪ ਕਹਿੰਦੇ ਆ ਵੀ ਸਾਡੇ ਪਿੰਡਾਂ ਦੀ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਉਹ ਐਸਡੀਐਮ ਦਫ਼ਤਰ ਦੇ ਬਾਹਰ ਅਸੀਂ ਧਰਨਾ ਲਾ ਕੇ ਇੱਕ ਅਸੀਂ ਮੈਮੋਰੰਡਮ ਐਸਡੀਐਮ ਸਾਹਿਬ ਨੂੰ ਪਹਿਲਾਂ ਦੇਣਾ ਵੀ ਸਾਡਾ ਮੈਮੋਰੰਡਮ ਲਓ, ਇਲਾਕੇ ਦੀਆਂ ਸੜਕਾਂ ਵੱਲ ਧਿਆਨ ਦਿਓ। ਜੇ ਉਹ ਧਿਆਨ ਨਹੀਂ ਦੇਣਗੇ ਤੇ ਆਉਣ ਵਾਲੇ ਦਿਨਾਂ 'ਚ ਫਿਰ ਸੰਘਰਸ਼ ਵੱਡਾ ਕਰਾਂਗੇ।
ਠੀਕ ਹੈ।